We are free hand totally.
Baba ji, time
ਅਸੀਂ ਜਿੰਨੇ ਵੀ ਬੰਦੇ ਆ, ਸਾਰੇ ਫ੍ਰੀ ਹੈਂਡ ਆ। ਸਾਡੀ ਗੱਡੀ ਨੂੰ ਸਕੈਨ ਕਰੋ, ਕੁਛ ਕਰੋ, ਚੈੱਕ ਕਰੋ, ਕੁਛ ਵੀ। ਇੱਕ ਖਤਰਨਾਕ ਪੇਪਰ ਵੀ ਨਿਕਲਿਆ ਹੋਵੇ ਤਾਂ ਕਹਿ ਦਿਓ। ਤੇ ਆ ਡਾਂਗਾ ਲਈ ਖੜੇ ਸਾਨੂੰ ਕੁੱਟਣ ਵਾਸਤੇ। ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਹੈ, ਅੱਗੇ ਵੀ ਉਹ ਰੋਸ਼ਨ ਦਿਮਾਗ ਪੈਦਾ ਕਰਦੀ ਰਹੇ। ਗੋਬਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ, ਅਸੀਂ ਨਹੀਂ ਉਹ ਹੋਣ ਦੇਣਾ। ਅਸੀਂ ਆਪਣੀ ਯੂਨੀਵਰਸਿਟੀ ਦਾ ਸੰਘੀਕਰਨ ਨਹੀਂ ਹੋਣ ਦੇਣਾ। ਅਸੀਂ ਆਪਣੀ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਦਾ ਸੰਘੀਕਰਨ ਨਹੀਂ ਹੋਣ ਦੇਣਾ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਪਹੁੰਚੋ ਇੱਥੇ, ਇਹ ਸਵੇਰ ਦੀਆਂ ਤਿਆਰੀਆਂ ਲੱਗੇ ਹੋਏ ਕਰਨ, ਹੁਣੇ ਪਹੁੰਚੋ ਇੱਥੇ। ਤਾਂ ਦੇਖੋ ਜੀ, we are free hand, we are free hand. ਕੁਛ ਨਹੀਂ ਸਾਡੇ ਕੋਲ ਹੱਥਾਂ ਦੇ ਵਿੱਚ। ਉਹ ਡੰਗਰਾਂ ਨੂੰ ਕੁੱਟਣ ਲਈ ਡਾਂਗਾ ਫੜੀ ਖੜੇ ਆ ਸਾਡੇ ਕੋਲ ਮੂਹਰੇ, ਤੇ ਇਹ ਕਹਿੰਦੇ ਖਤਰਾ ਇਹਨਾਂ ਨੂੰ ਸਾਤੋਂ ਆ। ਦੱਸੋ, ਦੇਖੋ ਜੀ, ਉਹ ਦੇਖੋ, ਸਾਡੇ ਕਿਸੇ ਬੰਦੇ ਕੋਲ ਦਿਖਾ ਦਿਓ, ਤਲਾਸ਼ੀ ਲੈ ਲਓ। We are free hand, DSP Sahib, we are free hand.
Check ਕਰਨਾ, ਚੈੱਕ ਕਰ ਲਓ ਸਾਨੂੰ, ਅਸੀਂ ਖੜੇ ਹਾਂ ਇੱਥੇ, ਹੈ ਨਾ?
We are free hand totally.
Baba ji, time
ਅਸੀਂ ਜਿੰਨੇ ਵੀ ਬੰਦੇ ਆ, ਸਾਰੇ ਫ੍ਰੀ ਹੈਂਡ ਆ। ਸਾਡੀ ਗੱਡੀ ਨੂੰ ਸਕੈਨ ਕਰੋ, ਕੁਛ ਕਰੋ, ਚੈੱਕ ਕਰੋ, ਕੁਛ ਵੀ। ਇੱਕ ਖਤਰਨਾਕ ਪੇਪਰ ਵੀ ਨਿਕਲਿਆ ਹੋਵੇ ਤਾਂ ਕਹਿ ਦਿਓ। ਤੇ ਆ ਡਾਂਗਾ ਲਈ ਖੜੇ ਸਾਨੂੰ ਕੁੱਟਣ ਵਾਸਤੇ। ਕਿਹੜੀ ਗੱਲੋਂ? ਤੇ ਅਸੀਂ ਚਾਹੁੰਦੇ ਆ ਵੀ ਇਹ ਯੂਨੀਵਰਸਿਟੀ ਜਿੱਦਾਂ ਦੀ ਐਜੂਕੇਸ਼ਨ ਦਿੰਦੀ ਰਹੀ ਹੈ, ਬਿਲਕੁਲ ਉਵੇਂ ਦੀ ਐਜੂਕੇਸ਼ਨ ਅੱਗੇ ਵੀ ਦਿੰਦੀ ਰਹੇ। ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਹੈ, ਅੱਗੇ ਵੀ ਉਹ ਰੋਸ਼ਨ ਦਿਮਾਗ ਪੈਦਾ ਕਰਦੀ ਰਹੇ। ਗੋਬਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ, ਅਸੀਂ ਨਹੀਂ ਉਹ ਹੋਣ ਦੇਣਾ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ, ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਉਹੀ ਕੁਆਲਿਟੀ ਐਜੂਕੇਸ਼ਨ ਗੇਨ ਕਰਨ ਜਿਹੜੀ ਅਸੀਂ ਕੀਤੀ ਇੱਥੋਂ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕੱਲ੍ਹ ਨੂੰ ਇੱਥੋਂ ਪੜ੍ਹ ਕੇ ਜਾਣ ਸੰਘੀਕਰਨ ਹੋਣ ਤੋਂ ਬਾਅਦ ਤੇ ਸਾਨੂੰ ਦੱਸਣ ਵੀ ਮੂਤ ਪੀਣ ਦੇ ਫਾਇਦੇ ਕਿਆ ਹੁੰਦੇ ਆ। ਗਾਂ ਦਾ ਮੂਤ ਪੀ ਲਓ, ਗਾਂ ਦਾ ਗੋਬਰ ਮਲ ਲਓ, ਉਹਦੇ ਕੀ ਫਾਇਦੇ ਹੁੰਦੇ ਆ। ਅਸੀਂ ਨਹੀਂ ਆਪਣੇ ਬੱਚੇ ਨੂੰ ਇਹ ਪੜ੍ਹਾਉਣ ਦੇਣਾ। ਅਸੀਂ ਆਪਣੇ ਬੱਚੇ ਨੂੰ ਉਹ ਪੜ੍ਹਾਉਣ ਦੇਣਾ ਜਿਹੜਾ ਇਸ ਯੂਨੀਵਰਸਿਟੀ ਨੇ ਇਤਿਹਾਸ ਰਚਿਆ ਪਹਿਲਾਂ। ਜੋ ਇਸ ਯੂਨੀਵਰਸਿਟੀ ਦਾ ਇਤਿਹਾਸ ਹੈ, ਆਲ ਓਵਰ ਵਰਲਡ ਦੇ ਵਿੱਚ ਇਹ ਯੂਨੀਵਰਸਿਟੀ ਪਹਿਲੇ ਨੰਬਰਾਂ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਆ, ਜਿੱਥੋਂ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ। ਕੁਆਲਿਟੀ ਐਜੂਕੇਸ਼ਨ ਆਕਸਫੋਰਡ ਦੇ ਲੈਵਲ ਦੀ ਯੂਨੀਵਰਸਿਟੀ ਹੈ ਜੀ। ਮੈਂ ਬਹੁਤ ਵਾਰ ਵਿਜ਼ਿਟ ਕੀਤਾ ਉਸ ਯੂਨੀਵਰਸਿਟੀ ਦੇ ਵਿੱਚ, ਆਕਸਫੋਰਡ ਦੇ ਵਿੱਚ। ਉਸ ਯੂਨੀਵਰਸਿਟੀ ਦੇ ਲੈਵਲ ਦੀ ਯੂਨੀਵਰਸਿਟੀ ਹੈ ਸਾਡੀ ਇਹ। ਇਹ ਸਾਡਾ ਘਰ ਹੈ, ਸਾਡਾ ਦਿਲ ਹੈ। ਸੰਯੁਕਤ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਯੂਨੀਵਰਸਿਟੀ ਬਣਾਈ ਗਈ ਸੀ। ਜਦੋਂ ਅਸੀਂ 1947 ਚ ਉਧਰੋਂ ਆਏ ਆ, ਉਧਰੋਂ ਨਾਲ ਲੈ ਕੇ ਆਏ ਝੋਲੇ ਦੇ ਵਿੱਚ ਅਸੀਂ ਇਹ ਯੂਨੀਵਰਸਿਟੀ।
ਇਹ ਇੱਕ ਪਾਸੇ ਪੰਜਾਬ ਹਰਿਆਣਾ, ਇੱਕ ਪਾਸੇ ਹਿਮਾਚਲ, ਇੱਕ ਪਾਸੇ ਪੰਜਾਬ, ਬਿਲਕੁਲ ਗੱਭੇ ਬਣੀ। ਉਦੋਂ ਇਹ ਸੰਯੁਕਤ ਪੰਜਾਬ ਹੁੰਦਾ ਤਾਂ। ਇਹ ਹੁਣ ਲੱਗਦਾ ਵੀ ਪੰਜਾਬ ਦੇ ਇੱਕ ਕੋਨੇ ਤੇ ਆ, ਨਹੀਂ, ਇਹ ਪੰਜਾਬ ਦਾ ਦਿਲ ਆ, ਪੰਜਾਬ ਦੇ ਗੱਭੇ ਬਣੀ ਯੂਨੀਵਰਸਿਟੀ ਆ। ਅਸੀਂ ਆਪਣੀ ਯੂਨੀਵਰਸਿਟੀ ਦਾ ਸੰਘੀਕਰਨ ਨਹੀਂ ਹੋਣ ਦੇਣਾ। ਅਸੀਂ ਆਪਣੀ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਦਾ ਸੰਘੀਕਰਨ ਨਹੀਂ ਹੋਣ ਦੇਣਾ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਪਹੁੰਚੋ ਇੱਥੇ, ਇਹ ਸਵੇਰ ਦੀਆਂ ਤਿਆਰੀਆਂ ਲੱਗੇ ਹੋਏ ਕਰਨ, ਹੁਣੇ ਪਹੁੰਚੋ ਇੱਥੇ ਆਪਣੇ ਬੱਚਿਆਂ ਦੀ ਮਦਦ ਵਾਸਤੇ, ਆਪਣੀ ਵਿੱਦਿਅਕ ਹੋਂਦ ਦੀ ਮਦਦ ਵਾਸਤੇ। ਆਪਾਂ ਆਪਣੇ ਸਿਰ ਤੋਂ ਪੱਗ ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਬੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ।